ਔਰ ਸਾਨੂੰ ਐ ਲੱਗਿਆ ਵੀ ਹਿੰਦੀ ਸਿਨੇਮੇ ਦੇ ਮੇਚ ਦੀ ਫਿਲਮ ਬਣਾਈ ਆ ਅਸੀਂ। ਮਸਟ ਵਾਚ ਫਿਲਮ, ਸਾਰੇ ਜਾਣੇ ਦੇਖ ਕੇ ਆਓ। ਜਿਹੜੇ ਸਿਨੇਮੇ ਪ੍ਰੇਮੀ ਨੇ, ਉਹਨਾਂ ਨੂੰ ਬੇਨਤੀ ਕਰਦਾ, ਜ਼ਰੂਰ ਜਾ ਕੇ ਦੇਖ ਕੇ ਆਓ। ਬਹੁਤ ਜ਼ਿਆਦਾ ਵਧੀਆ।
CM ਮਾਨ ਨੂੰ ਵੀ ਕਹੋਗੇ ਉਹ ਵੀ ਦੇਖਣ?
ਬਾਬਾ ਕਿਰਪਾ, ਜ਼ਰੂਰ ਦੇਖ ਕੇ ਆਉਣਗੇ ਜੀ, ਜ਼ਰੂਰ ਦੇਖ ਕੇ ਆਉਣਗੇ। ਬਹੁਤ ਜ਼ਿਆਦਾ ਵਧੀਆ ਜੀ, ਬਹੁਤ ਕਮਾਲ, ਬਹੁਤ ਕਮਾਲ, ਕਮਾਲ ਕਰਤੀ ਤੁਸੀਂ। ਵੱਧੋ ਵੱਧ ਜਿਹੜਾ 2-2.5 ਘੰਟੇ ਦੀ ਫਿਲਮ ਹੈਗੀ ਹੈ, ਵੱਡੀ ਗੱਲ ਕੋਈ ਬੋਰ ਨਹੀਂ ਹੋਇਆ, ਆਪਦੇ ਤਰੀਕੇ ਨਾਲ ਅਲੱਗ ਕਨਸੈਪਟ ਹੈ ਔਰ ਸਾਨੂੰ ਐ ਲੱਗਿਆ ਵੀ ਹਿੰਦੀ ਸਿਨੇਮੇ ਦੇ ਮੇਚ ਦੀ ਫਿਲਮ ਬਣਾਈ ਹੈ ਅਸੀਂ। ਬਹੁਤ ਕਮਾਲ, ਬਹੁਤ ਜ਼ਿਆਦਾ। ਸਾਰੀ ਟੀਮ ਨੂੰ ਜਿਹੜੀ ਦੇਵ ਹੁਣਾਂ ਨੂੰ, ਜਪਜੀ ਖਹਿਰਾ ਨੂੰ, ਸੈਮਲ ਬਾਈ ਸਾਡੇ ਸੀਨੀਅਰ ਨੇ ਤੇ ਪਰਮਵੀਰ ਹੁਣਾਂ ਨੂੰ ਬਹੁਤ ਬਹੁਤ ਮੁਬਾਰਕਾਂ, ਬਹੁਤ ਸੋਹਣਾ ਕੰਮ ਕੀਤਾ।
ਤੁਸੀਂ ਤਾਂ ਪੁਰਾਣੇ ਯਾਰ ਰਹੇ ਹੋ, CM ਮਾਨ ਹੋ ਗਏ, ਤੁਸੀਂ ਹੋ ਗਏ, ਤੁਹਾਡੀ ਹਮੇਸ਼ਾ ਯਾਦਾਂ ਕਰਦੇ ਹੁੰਦੇ ਨੇ ਤੇ ਅੱਜ ਫਿਲਮ ਹੀ ਜਿਹੜੀ ਹੈਗੀ, ਇਹ ਵੀ ਇੱਕ ਬੜੇ ਵੱਡੇ ਪਰਦੇ ਦੀ ਫਿਲਮ ਹੈਗੀ ਹੈ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਬਾਬਾ ਕਿਰਪਾ ਕਰੇ, ਬਾਬਾ ਕਿਰਪਾ ਕਰੇ। ਐਂਡ ਮਸਟ ਵਾਚ ਫਿਲਮ, ਸਾਰੇ ਜਾਣੇ ਦੇਖ ਕੇ ਆਓ। ਜਿਹੜੇ ਸਿਨੇਮੇ ਪ੍ਰੇਮੀ ਨੇ, ਉਹਨਾਂ ਨੂੰ ਬੇਨਤੀ ਕਰਦਾ, ਜ਼ਰੂਰ ਜਾ ਕੇ ਦੇਖ ਕੇ ਆਓ। ਬਹੁਤ ਜ਼ਿਆਦਾ ਵਧੀਆ।
CM ਮਾਨ ਨੂੰ ਵੀ ਕਹੋਗੇ ਉਹ ਵੀ ਦੇਖਣ?
ਬਾਬਾ ਕਿਰਪਾ, ਜ਼ਰੂਰ ਦੇਖ ਕੇ ਆਉਣਗੇ ਜੀ, ਜ਼ਰੂਰ ਦੇਖ ਕੇ ਆਉਣਗੇ। ਜਦੋਂ ਉਹਨਾਂ ਕੋਲ ਸਮਾਂ ਹੈ, ਜ਼ਰੂਰ ਦੇਖ ਕੇ ਆਉਣਗੇ। ਔਰ ਸਾਨੂੰ ਐ ਲੱਗਿਆ ਵੀ ਹਿੰਦੀ ਸਿਨੇਮੇ ਦੇ ਮੇਚ ਦੀ ਫਿਲਮ ਬਣਾਈ ਆ ਅਸੀਂ। ਮਸਟ ਵਾਚ ਫਿਲਮ, ਸਾਰੇ ਜਾਣੇ ਦੇਖ ਕੇ ਆਓ। ਜਿਹੜੇ ਸਿਨੇਮੇ ਪ੍ਰੇਮੀ ਨੇ, ਉਹਨਾਂ ਨੂੰ ਬੇਨਤੀ ਕਰਦਾ, ਜ਼ਰੂਰ ਜਾ ਕੇ ਦੇਖ ਕੇ ਆਓ। ਬਹੁਤ ਜ਼ਿਆਦਾ ਵਧੀਆ।
CM ਮਾਨ ਨੂੰ ਵੀ ਕਹੋਗੇ ਉਹ ਵੀ ਦੇਖਣ?
ਬਾਬਾ ਕਿਰਪਾ, ਜ਼ਰੂਰ ਦੇਖ ਕੇ ਆਉਣਗੇ ਜੀ, ਜ਼ਰੂਰ ਦੇਖ ਕੇ ਆਉਣਗੇ। ਬਹੁਤ ਜ਼ਿਆਦਾ ਵਧੀਆ ਜੀ, ਬਹੁਤ ਕਮਾਲ, ਬਹੁਤ ਕਮਾਲ, ਕਮਾਲ ਕਰਤੀ ਤੁਸੀਂ। ਵੱਧੋ ਵੱਧ ਜਿਹੜਾ 2-2.5 ਘੰਟੇ ਦੀ ਫਿਲਮ ਹੈਗੀ ਹੈ, ਵੱਡੀ ਗੱਲ ਕੋਈ ਬੋਰ ਨਹੀਂ ਹੋਇਆ, ਆਪਦੇ ਤਰੀਕੇ ਨਾਲ ਅਲੱਗ ਕਨਸੈਪਟ ਹੈ ਔਰ ਸਾਨੂੰ ਐ ਲੱਗਿਆ ਵੀ ਹਿੰਦੀ ਸਿਨੇਮੇ ਦੇ ਮੇਚ ਦੀ ਫਿਲਮ ਬਣਾਈ ਹੈ ਅਸੀਂ। ਬਹੁਤ ਕਮਾਲ, ਬਹੁਤ ਜ਼ਿਆਦਾ। ਸਾਰੀ ਟੀਮ ਨੂੰ ਜਿਹੜੀ ਦੇਵ ਹੁਣਾਂ ਨੂੰ, ਜਪਜੀ ਖਹਿਰਾ ਨੂੰ, ਸੈਮਲ ਬਾਈ ਸਾਡੇ ਸੀਨੀਅਰ ਨੇ ਤੇ ਪਰਮਵੀਰ ਹੁਣਾਂ ਨੂੰ ਬਹੁਤ ਬਹੁਤ ਮੁਬਾਰਕਾਂ, ਬਹੁਤ ਸੋਹਣਾ ਕੰਮ ਕੀਤਾ।
ਤੁਸੀਂ ਤਾਂ ਪੁਰਾਣੇ ਯਾਰ ਰਹੇ ਹੋ, CM ਮਾਨ ਹੋ ਗਏ, ਤੁਸੀਂ ਹੋ ਗਏ, ਤੁਹਾਡੀ ਹਮੇਸ਼ਾ ਯਾਦਾਂ ਕਰਦੇ ਹੁੰਦੇ ਨੇ ਤੇ ਅੱਜ ਫਿਲਮ ਹੀ ਜਿਹੜੀ ਹੈਗੀ, ਇਹ ਵੀ ਇੱਕ ਬੜੇ ਵੱਡੇ ਪਰਦੇ ਦੀ ਫਿਲਮ ਹੈਗੀ ਹੈ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਬਾਬਾ ਕਿਰਪਾ ਕਰੇ, ਬਾਬਾ ਕਿਰਪਾ ਕਰੇ। ਐਂਡ ਮਸਟ ਵਾਚ ਫਿਲਮ, ਸਾਰੇ ਜਾਣੇ ਦੇਖ ਕੇ ਆਓ। ਜਿਹੜੇ ਸਿਨੇਮੇ ਪ੍ਰੇਮੀ ਨੇ, ਉਹਨਾਂ ਨੂੰ ਬੇਨਤੀ ਕਰਦਾ, ਜ਼ਰੂਰ ਜਾ ਕੇ ਦੇਖ ਕੇ ਆਓ। ਬਹੁਤ ਜ਼ਿਆਦਾ ਵਧੀਆ।
CM ਮਾਨ ਨੂੰ ਵੀ ਕਹੋਗੇ ਉਹ ਵੀ ਦੇਖਣ?
ਬਾਬਾ ਕਿਰਪਾ, ਜ਼ਰੂਰ ਦੇਖ ਕੇ ਆਉਣਗੇ ਜੀ, ਜ਼ਰੂਰ ਦੇਖ ਕੇ ਆਉਣਗੇ। ਜਦੋਂ ਉਹਨਾਂ ਕੋਲ ਸਮਾਂ ਹੈ, ਜ਼ਰੂਰ ਦੇਖ ਕੇ ਆਉਣਗੇ। ਔਰ ਸਾਨੂੰ ਐ ਲੱਗਿਆ ਵੀ ਹਿੰਦੀ ਸਿਨੇਮੇ ਦੇ ਮੇਚ ਦੀ ਫਿਲਮ ਬਣਾਈ ਆ ਅਸੀਂ। ਮਸਟ ਵਾਚ ਫਿਲਮ, ਸਾਰੇ ਜਾਣੇ ਦੇਖ ਕੇ ਆਓ। ਜਿਹੜੇ ਸਿਨੇਮੇ ਪ੍ਰੇਮੀ ਨੇ, ਉਹਨਾਂ ਨੂੰ ਬੇਨਤੀ ਕਰਦਾ, ਜ਼ਰੂਰ ਜਾ ਕੇ ਦੇਖ ਕੇ ਆਓ। ਬਹੁਤ ਜ਼ਿਆਦਾ ਵਧੀਆ।
CM ਮਾਨ ਨੂੰ ਵੀ ਕਹੋਗੇ ਉਹ ਵੀ ਦੇਖਣ?
ਬਾਬਾ ਕਿਰਪਾ, ਜ਼ਰੂਰ ਦੇਖ ਕੇ ਆਉਣਗੇ ਜੀ, ਜ਼ਰੂਰ ਦੇਖ ਕੇ ਆਉਣਗੇ। ਬਹੁਤ ਜ਼ਿਆਦਾ ਵਧੀਆ ਜੀ, ਬਹੁਤ ਕਮਾਲ, ਬਹੁਤ ਕਮਾਲ, ਕਮਾਲ ਕਰਤੀ ਤੁਸੀਂ। ਵੱਧੋ ਵੱਧ ਜਿਹੜਾ 2-2.5 ਘੰਟੇ ਦੀ ਫਿਲਮ ਹੈਗੀ ਹੈ, ਵੱਡੀ ਗੱਲ ਕੋਈ ਬੋਰ ਨਹੀਂ ਹੋਇਆ, ਆਪਦੇ ਤਰੀਕੇ ਨਾਲ ਅਲੱਗ ਕਨਸੈਪਟ ਹੈ ਔਰ ਸਾਨੂੰ ਐ ਲੱਗਿਆ ਵੀ ਹਿੰਦੀ ਸਿਨੇਮੇ ਦੇ ਮੇਚ ਦੀ ਫਿਲਮ ਬਣਾਈ ਹੈ ਅਸੀਂ। ਬਹੁਤ ਕਮਾਲ, ਬਹੁਤ ਜ਼ਿਆਦਾ। ਸਾਰੀ ਟੀਮ ਨੂੰ ਜਿਹੜੀ ਦੇਵ ਹੁਣਾਂ ਨੂੰ, ਜਪਜੀ ਖਹਿਰਾ ਨੂੰ, ਸੈਮਲ ਬਾਈ ਸਾਡੇ ਸੀਨੀਅਰ ਨੇ ਤੇ ਪਰਮਵੀਰ ਹੁਣਾਂ ਨੂੰ ਬਹੁਤ ਬਹੁਤ ਮੁਬਾਰਕਾਂ, ਬਹੁਤ ਸੋਹਣਾ ਕੰਮ ਕੀਤਾ।
ਤੁਸੀਂ ਤਾਂ ਪੁਰਾਣੇ ਯਾਰ ਰਹੇ ਹੋ, CM ਮਾਨ ਹੋ ਗਏ, ਤੁਸੀਂ ਹੋ ਗਏ, ਤੁਹਾਡੀ ਹਮੇਸ਼ਾ ਯਾਦਾਂ ਕਰਦੇ ਹੁੰਦੇ ਨੇ ਤੇ ਅੱਜ ਫਿਲਮ ਹੀ ਜਿਹੜੀ ਹੈਗੀ, ਇਹ ਵੀ ਇੱਕ ਬੜੇ ਵੱਡੇ ਪਰਦੇ ਦੀ ਫਿਲਮ ਹੈਗੀ ਹੈ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਬਾਬਾ ਕਿਰਪਾ ਕਰੇ, ਬਾਬਾ ਕਿਰਪਾ ਕਰੇ। ਐਂਡ ਮਸਟ ਵਾਚ ਫਿਲਮ, ਸਾਰੇ ਜਾਣੇ ਦੇਖ ਕੇ ਆਓ। ਜਿਹੜੇ ਸਿਨੇਮੇ ਪ੍ਰੇਮੀ ਨੇ, ਉਹਨਾਂ ਨੂੰ ਬੇਨਤੀ ਕਰਦਾ, ਜ਼ਰੂਰ ਜਾ ਕੇ ਦੇਖ ਕੇ ਆਓ। ਬਹੁਤ ਜ਼ਿਆਦਾ ਵਧੀਆ।
CM ਮਾਨ ਨੂੰ ਵੀ ਕਹੋਗੇ ਉਹ ਵੀ ਦੇਖਣ?
ਬਾਬਾ ਕਿਰਪਾ, ਜ਼ਰੂਰ ਦੇਖ ਕੇ ਆਉਣਗੇ ਜੀ, ਜ਼ਰੂਰ ਦੇਖ ਕੇ ਆਉਣਗੇ। ਜਦੋਂ ਉਹਨਾਂ ਕੋਲ ਸਮਾਂ ਹੈ, ਜ਼ਰੂਰ ਦੇਖ ਕੇ ਆਉਣਗੇ। ਔਰ ਸਾਨੂੰ ਐ ਲੱਗਿਆ ਵੀ ਹਿੰਦੀ ਸਿਨੇਮੇ ਦੇ ਮੇਚ ਦੀ ਫਿਲਮ ਬਣਾਈ ਆ ਅਸੀਂ।
ਮਸਟ ਵਾਚ ਫਿਲਮ, ਸਾਰੇ ਜਾਣੇ ਦੇਖ ਕੇ ਆਓ। ਜਿਹੜੇ ਸਿਨੇਮੇ ਪ੍ਰੇਮੀ ਨੇ, ਉਹਨਾਂ ਨੂੰ ਬੇਨਤੀ ਕਰਦਾ, ਜ਼ਰੂਰ ਜਾ ਕੇ ਦੇਖ ਕੇ ਆਓ, ਬਹੁਤ ਜ਼ਿਆਦਾ ਵਧੀਆ।
ਬਿਲਕੁਲ, CM ਮਾਨ ਨੂੰ ਵੀ ਕਹੋਗੇ ਉਹ ਵੀ ਦੇਖਣ?
ਬਾਬਾ ਕਿਰਪਾ, ਜ਼ਰੂਰ ਦੇਖ ਕੇ ਆਉਣਗੇ ਜੀ, ਜ਼ਰੂਰ ਦੇਖ ਕੇ ਆਉਣਗੇ। ਬਹੁਤ ਜ਼ਿਆਦਾ ਵਧੀਆ ਜੀ, ਬਹੁਤ ਕਮਾਲ, ਬਹੁਤ ਕਮਾਲ, ਕਮਾਲ ਕਰਤੀ ਤੁਸੀਂ। ਵੱਧੋ ਵੱਧ ਜਿਹੜਾ 2-2.5 ਘੰਟੇ ਦੀ ਫਿਲਮ ਹੈਗੀ ਆ, ਵੱਡੀ ਗੱਲ ਕੋਈ ਬੋਰ ਨਹੀਂ ਹੋਇਆ, ਆਪਦੇ ਤਰੀਕੇ ਨਾਲ ਅਲੱਗ ਕਨਸੈਪਟ ਹੈ ਔਰ ਸਾਨੂੰ ਐ ਲੱਗਿਆ ਵੀ ਹਿੰਦੀ ਸਿਨੇਮੇ ਦੇ ਮੇਚ ਦੀ ਫਿਲਮ ਬਣਾਈ ਆ ਅਸੀਂ। ਬਹੁਤ ਕਮਾਲ, ਬਹੁਤ ਜ਼ਿਆਦਾ। ਸਾਰੀ ਟੀਮ ਨੂੰ ਜਿਹੜੀ ਦੇਵ ਹੁਣਾਂ ਨੂੰ, ਜਪਜੀ ਖਹਿਰਾ ਨੂੰ, ਸੈਮਲ ਬਾਈ ਸਾਡੇ ਸੀਨੀਅਰ ਨੇ ਤੇ ਪਰਮਵੀਰ ਹੁਣਾਂ ਨੂੰ ਬਹੁਤ ਬਹੁਤ ਮੁਬਾਰਕਾਂ, ਬਹੁਤ ਸੋਹਣਾ ਕੰਮ ਕੀਤਾ।
ਤੁਸੀਂ ਤਾਂ ਪੁਰਾਣੇ ਯਾਰ ਰਹੇ ਹੋ, CM ਮਾਨ ਹੋ ਗਏ, ਤੁਸੀਂ ਹੋ ਗਏ, ਤੁਹਾਡੀ ਹਮੇਸ਼ਾ ਯਾਦਾਂ ਕਰਦੇ ਹੁੰਦੇ ਨੇ ਤੇ ਅੱਜ ਫਿਲਮ ਹੀ ਜਿਹੜੀ ਹੈਗੀ, ਇਹ ਵੀ ਇੱਕ ਬੜੇ ਵੱਡੇ ਪਰਦੇ ਦੀ ਫਿਲਮ ਹੈਗੀ ਹੈ।
ਵਾਹਿਗੁਰੂ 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 ਵਾਹਿਗੁਰੂ। ਬਾਬਾ ਕਿਰਪਾ ਕਰੇ, ਬਾਬਾ ਕਿਰਪਾ ਕਰੇ। ਐਂਡ ਮਸਟ ਵਾਚ ਫਿਲਮ, ਸਾਰੇ ਜਾਣੇ ਦੇਖ ਕੇ ਆਓ। ਜਿਹੜੇ ਸਿਨੇਮੇ ਪ੍ਰੇਮੀ ਨੇ, ਉਹਨਾਂ ਨੂੰ ਬੇਨਤੀ ਕਰਦਾ, ਜ਼ਰੂਰ ਜਾ ਕੇ ਦੇਖ ਕੇ ਆਓ, ਬਹੁਤ ਜ਼ਿਆਦਾ ਵਧੀਆ।
ਬਿਲਕੁਲ, CM ਮਾਨ ਨੂੰ ਵੀ ਕਹੋਗੇ ਉਹ ਵੀ ਦੇਖਣ?
ਬਾਬਾ ਕਿਰਪਾ, ਜ਼ਰੂਰ ਦੇਖ ਕੇ ਆਉਣਗੇ ਜੀ, ਜ਼ਰੂਰ ਦੇਖ ਕੇ ਆਉਣਗੇ। ਜਦੋਂ ਉਹਨਾਂ ਕੋਲ ਸਮਾਂ ਹੈ, ਜ਼ਰੂਰ ਦੇਖ ਕੇ ਆਉਣਗੇ।